ਕੀ ਨਾਮ ਹੈ ਜੀ?
ਮੇਰਾ ਨਾਮ ਮੂਸਾ ਹੈ ਜੀ, ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ ਦੋ ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੇ ਨੇ, ਆਪਣੇ ਆਪ ਹੀ ਮੈਸਾਂ 'ਚ।
ਕਿਹੜੇ ਪਿੰਡ ਜੀ?
ਹਾਂਜੀ, ਪਿੰਡ ਕਪਿਆਲ ਜੀ।
ਪਿੰਡ ਕਿਹੜਾ ਸੀ? ਠੀਕ ਹੈ ਜੀ।
ਅਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ।
ਹੂੰ
ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ।
ਹੂੰ
ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਜੀ।
ਮੇਰੇ ਅਠਾਰਾਂ ਡੰਗਰ ਮਰ ਗਏ ਜੀ, ਬਾਕੀ ਛੇ ਸੱਤ ਸੀਰੀਅਸ ਨੇ।
ਠੀਕ ਹੈ ਜੀ। ਕਿ ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੇ ਕੁ ਸੂ ਕਿੰਨੀਆਂ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ ਅੱਠ ਸੀਗੀਆਂ ਤਾਜ਼ੀਆਂ, ਬਾਕੀ ਨੌ ਦਸ ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਗਰੇੜੀ ਨੂੰ।
ਅਹ ਤੁਹਾਨੂੰ ਕਦੋਂ ਕੋਈ ਘਟਨਾ ਬਾਰੇ ਪਤਾ ਲੱਗਿਆ ਤੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਦੋ ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐਂ ਕਰਕੇ ਮੈਂ ਸਮਾਂ
ਬਸ ਸਾਨੂੰ ਇੱਥੇ ਜਿਹੜੇ ਮੈਸਾਂ ਨਾਲ ਸੀਗੇ ਉਹਨਾਂ ਨੇ ਫੋਨ ਕੀਤਾ ਵੀ ਮੈਂਸ ਪਾਣੀ ਪੀ ਕੇ ਭੱਜਣ ਲੱਗ ਗਈਆਂ। ਅਸੀਂ ਜਦ ਇੱਥੇ ਆਏ ਦੇਖਿਆ ਸੀ ਮੈਂਸ ਸਾਰੀ ਭੱਜ ਰਹੀਆਂ ਸੀ। ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਅਠਾਰਾਂ ਮਾਰੀ ਗਈਆਂ ਜੀ, ਬਾਕੀ ਛੇ ਸੱਤ ਸੀਰੀਅਸ ਨੇ ਜੀ।
ਅ ਅ, ਪ੍ਰਸ਼ਾਸਨ ਦੇ ਅਧਿਕਾਰੀ ਡਾਕਟਰ ਵਗੈਰਾ ਪਹੁੰਚੇ ਨੇ ਜੀ?
ਹਾਂਜੀ ਹਾਂਜੀ ਪਹੁੰਚੇ ਨੇ ਜੀ।
ਅ, ਡਾਕਟਰ ਨੇ ਕੀ ਕਿਹਾ ਜੀ?
ਉਹ ਕਹਿੰਦੇ ਦਵਾਈ ਵਾਲਾ ਪਾਣੀ ਪੀ ਗਈ ਜੀ।
ਹਾਂ, ਡਾਕਟਰ ਨੇ ਕੋਈ ਦੱਸਿਆ ਵੀ ਜਿਹੜੇ ਬਾਕੀ ਡੰਗਰ ਬਚੇ ਨੇ, ਕਿੰਨੇ ਕੁ ਡੰਗਰ ਰਹਿ ਗਏ ਤੁਹਾਡੇ ਬੱਚੇ ਇਹ ਚੀਜ਼
ਬੱਚੇ ਨੂੰ ਹੈਗੇ ਨੇ ਵੀਹ ਬਾਈ ਡੰਗਰ ਬੱਚੇ ਹੈਗੇ, ਉਹਨਾਂ 'ਚ ਛੇ ਸੱਤ ਸੀਰੀਅਸ ਨੇ ਜੀ।
ਹਾਲੇ ਸੀਰੀਅਸ ਵਗੈਰਾ ਨੇ?
ਹਾਂਜੀ ਹਾਂਜੀ
ਪ੍ਰਸ਼ਾਸਨ ਵੱਲੋਂ ਪੂਰੀ ਸਹਾਇਤਾ ਮਿਲ ਰਹੀ ਹੈ ਜੀ ਤੁਹਾਨੂੰ ਇਸ ਸੰਬੰਧੀ ਚ?
ਹਾਂਜੀ ਹਾਂਜੀ
ਹਾਂ, ਡਾਕਟਰ ਵਗੈਰਾ ਦੀ ਜੋ ਦਵਾਈਆਂ ਵਗੈਰਾ ਦੇ ਰਹੇ ਨੇ ਜੀ ਮੌਕੇ ਤੇ ਤੁਹਾਨੂੰ?
ਹਾਂਜੀ ਹਾਂਜੀ ਦੇ ਰਹੇ ਨੇ ਜੀ, ਦੇ ਰਹੇ ਨੇ।
ਹਾਂ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਮੈਂ ਗਰੀਬ ਬੰਦਾ, ਜੋ ਪ੍ਰਸ਼ਾਸਨ ਮੇਰੇ ਗਰੀਬ ਨੂੰ ਮਦਦ ਕਰਨਾ ਚਾਹੁੰਦਾ ਮੇਰੀ ਉਹ ਕਰੇ।
ਕੀ ਨਾਮ ਹੈ ਜੀ?
ਗੁਲਾਮ ਨਬੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਧੂਰੇ ਤੋਂ।
ਅੱਜ ਕੀ ਘਟਨਾ ਹੋਈ ਹੈ ਜੀ?
ਅੱਜ ਖੇਲ 'ਚ ਪਾਣੀ ਪੀ ਰਹੇ ਤੇ ਮੱਝਾਂ ਨੇ, ਛੇ ਮੱਝਾਂ ਮਰ ਗਈਆਂ, ਉਹ 'ਚੋਂ ਤਿੰਨ ਮੱਝਾਂ ਸੀਰੀਅਸ ਨੇ।
ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ ਇਹ 'ਚ?
ਨੁਕਸਾਨ ਛੇ ਮੱਝਾਂ ਮਰ ਗਈਆਂ ਜੀ ਵੱਡੀਆਂ।
ਕਿੱਧਰੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਆਪ ਪਿੰਡ ਵੱਲੋਂ ਆ ਰਹੇ ਸੀ, ਇੱਧਰ ਨੂੰ ਜਾ ਰਹੇ ਸੀ ਢੰਡੋਲੀ ਕਨੀ ਨੂੰ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਟਨਾ? ਕਿੰਨੇ ਕੁ ਵਜੇ ਦੀ ਘਟਨਾ ਵਾਪਰੀ ਹੈ ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਾਨੂੰ ਪਤਾ ਲੱਗਾ ਜੀ ਜਦੋਂ ਮੱਝਾਂ ਡਿੱਗ ਗਈਆਂ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਹੈਗੀ ਆ ਸਾਢੇ ਕੁ ਤਿੰਨ ਵਜੇ ਦੀ।
ਸਾਢੇ ਤਿੰਨ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਇਹ?
ਨੁਕਸਾਨ ਤਾਂ ਖਾਸਾ ਹੀ ਹੋ ਗਿਆ, ਲੱਖ ਲੱਖ ਦੀ ਮੱਝ ਦੀ ਇੱਕ।
ਤੇ ਹੁਣ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਹੀ ਚਾਹੀਦਾ ਇਹਨੂੰ।
ਇਹ ਪਾਣੀ ਪੀਣ ਦੇ ਨਾਲ ਹੀ ਹੋਇਆ ਜੀ ਇਹ ਘਟਨਾ?
ਪਾਣੀ ਪੀਣ ਦੇ ਨਾਲ ਜੀ, ਜਿੰਨੇ ਮੱਝਾਂ ਨੇ ਪਾਣੀ ਪੀਤਾ ਉਹਨੇ ਹੀ ਹੋਈ ਆ, ਬਾਕੀ ਹੋਰ ਕੁਛ ਨਹੀਂ ਹੋ ਕਿਸੇ ਨੂੰ।
ਕੋਈ ਚੀਜ਼ ਅਹ ਕੋਈ ਚੀਜ਼ ਜਿਵੇਂ ਕਹਿੰਦੇ ਮੱਕੀ ਮੁੱਕੀ ਵਗੈਰਾ ਖੜੀ ਸੀਗੀ ਵੀ ਉਹ 'ਤੇ ਵੀ ਸਪਰੇਅ ਕਰੀ, ਮੱਕੀ ਵਗੈਰਾ ਤਾਂ ਨਹੀਂ ਖਾਧੀ?
ਨਾ ਨਾ ਨਾ, ਮੱਕੀ ਨਹੀਂ, ਮੱਕੀ ਨਾ ਆਈ, ਕੱਲਾ ਪਾਣੀ ਪੀਤਾ ਖੇਲ 'ਚ।
ਕੱਲਾ ਪਾਣੀ ਪੀਤਾ ਜੀ? ਅੱਛਾ ਜੀ।
ਪਾ- ਆਓ ਸਾਹਮਣੇ ਮੋਟਰ ਆ ਉੱਥੇ। ਪਾ- ਨਾ ਜੀ ਨਾ ਨਾ, ਸਾਨੂੰ ਅਸੀਂ ਆਪ ਬੰਦੇ ਪਹਿਲਾਂ ਪਾਣੀ ਪੀਣ ਜਾ ਰਹੇ ਸੀ, ਪਹਿਲਾਂ ਭੱਜੇ, ਮੱਝ ਮੂਹਰੇ ਵੜ ਵੜ ਗਈ, ਭੱਜ ਗਏ, ਉਸ ਕਾਰਨ ਬੰਦੇ ਨੇ ਪਾਣੀ ਨਹੀਂ ਪੀਤਾ ਫਿਰ, ਨਹੀਂ ਤਾਂ ਪਹਿਲਾਂ ਬੰਦਿਆਂ ਨੇ ਪੀਣਾ ਸੀ ਉੱਥੇ।
ਤੇ ਤੁਹਾਨੂੰ ਨਹੀਂ ਪਤਾ ਸੀ ਵੀ ਉਹ ਪਾਣੀ ਹੈ ਜੋ ਖਤਰਨਾਕ ਹੈ? ਹੂੰ। ਅੱਛਾ ਅੱਛਾ, ਪਹਿਲਾਂ ਬੰਦੇ ਨੇ ਪੀਣਾ।
ਹਾਂ।
ਠੀਕ ਹੈ। ਕੀ ਨਾਮ ਹੈ ਜੀ?
ਡਾਕਟਰ ਗਗਨਦੀਪ ਸਿੰਘ ਜੀ।
ਅਹ ਕੀ ਉਹਦਾ ਜੀ ਤੁਹਾਡਾ ਡਾਕਟਰ ਜੀ?
ਮੈਂ ਵੈਟਰਨਰੀ ਅਫਸਰ ਹਾਂ ਜੀ ਸੀਵੀਐਚ ਘਰਾਚੋਂ ਤੋਂ।
ਅਹ ਸਰ, ਅੱਜ ਇੱਕ ਕਪਿਆਲ ਘਟਨਾ ਹੋਈ ਹੈ, ਕੀ ਕਾਰਨ ਬਣੇ ਦਾ ਕੁਝ ਪਤਾ ਲੱਗੇ?
ਸਰ, ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਸਾਡੀਆਂ ਟੀਮਾਂ ਇੱਥੇ ਪਹੁੰਚ ਗਈਆਂ।
ਜੀ।
ਕੁਝ ਪਸ਼ੂਆਂ ਦਾ ਅਸੀਂ ਇਲਾਜ ਸ਼ੁਰੂ ਕੀਤਾ ਹੈ, ਜੋ ਜਿਸ ਤੋਂ ਵਿੱਚੋਂ ਇੱਕ ਹਜੇ ਜਿਉਂਦੀ ਹੈ, ਜਿਹਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਕੁਝ ਪਸ਼ੂ ਇਲਾਜ ਦੇ ਦੌਰਾਨ ਹੀ ਪੂਰੇ ਨੇ, ਕੁਝ ਸਾਡੇ ਆਉਣ ਤੋਂ ਪਹਿਲਾਂ ਵੀ ਪੂਰੇ ਹੋ ਗਏ ਸੀਗੇ।
ਤੇ ਕਿੰਨੇ ਕ ਮੈਸਾਂ ਵਗੈਰਾ ਸੀ, ਕਿੰਨੇ ਕੁ ਉਹ ਸੀ ਜੀ?
ਅ, ਮਾਲਕ ਦੇ ਦੱਸਣ ਮੁਤਾਬਕ ਜੀ ਇੱਕ ਦੇ ਬਾਰਾਂ ਨੇ, ਇੱਕ ਦੇ ਛੇ ਕਹਿ ਰਹੇ ਨੇ।
ਅਹ ਤੇ ਤਕਰੀਬਨ ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕਾਰਨ ਕੁਝ ਬਣੇ ਹੋਣਗੇ?
ਅ, ਇਹਨਾਂ ਦੇ ਦੱਸਣ ਅਨੁਸਾਰ ਹੀ ਹੈ ਜੀ ਵੀ ਕੋਈ ਇਹਨਾਂ ਨੇ ਪਾਣੀ ਪੀਤਾ, ਉਸ ਤੋਂ ਬਾਅਦ ਕੋਈ ਆ। ਬਾਕੀ ਤਫਤੀਸ਼ ਦਾ ਵਿਸ਼ਾ ਜੀ, ਜੋ ਤਫਤੀਸ਼ ਤੋਂ ਬਾਅਦ ਆਊਗਾ ਉਹ ਤੁਹਾਡੇ ਸਾਹਮਣੇ ਹੋਊਗਾ।
ਅਹ ਇਹਨਾਂ ਦੇ ਪੋਸਟਮਾਰਟਮ ਕਰਵਾਏ ਜਾਣਗੇ ਜੀ?
ਜਿਸ ਤਰ੍ਹਾਂ ਪ੍ਰਸ਼ਾਸਨ ਦੇ ਹੁਕਮ ਹੋਣਗੇ ਜੀ, ਉਸ ਹਿਸਾਬ ਨਾਲ ਚੱਲਿਆ ਜਾਏਗਾ।
ਕੀ ਨਾਮ ਹੈ ਸਰ ਆਪਣਾ?
ਮੇਰਾ ਸੁਰਿੰਦਰਪਾਲ ਸਿੰਘ ਪੰਨੂ, ਤਹਿਸੀਲਦਾਰ ਅ, ਸੰਗਰੂਰ, ਐਡੀਸ਼ਨਲ ਚਾਰਜ ਭਵਾਨੀਗੜ੍ਹ।
ਅਹ ਸਰ, ਅੱਜ ਕੋਈ ਕਪਿਆਲ ਪਿੰਡ 'ਚ ਘਟਨਾ ਹੋਈ ਹੈ, ਕੀ ਕਾਰਨ ਰਹੇ ਨੇ, ਕੁਝ ਪਤਾ ਲੱਗਿਆ?
ਇਹ ਕਪਿਆਲ ਪਿੰਡ 'ਚ ਜੀ ਕੁਝ ਗੁੱਜਰਾਂ ਦੀਆਂ ਮੱਝਾਂ ਸੀਗੀਆਂ, ਚਰਾ ਰਹੇ ਸੀ, ਚਰਾਉਂਦੇ ਚਰਾਉਂਦੇ ਅ, ਕਪਿਆਲ ਤੋਂ ਸੰਘੇੜੀ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਬੱਚੇ 'ਚ ਉਹਨਾਂ ਨੇ ਪਾਣੀ ਪੀਤਾ, ਜਿਹਨਾਂ 'ਚੋਂ ਅਠਾਰਾਂ ਮੱਝਾਂ ਜਿਹੜੀਆਂ ਉਹ ਮਰ ਗਈਆਂ। ਤਿੰਨ ਚਾਰ ਦੀ ਹਾਲਤ ਨਾਜ਼ੁਕ ਹੈ। ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਡਾਕਟਰ ਉਹਨਾਂ ਨੂੰ ਟਰੀਟ ਕਰ ਰਹੇ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਅਹ ਸਰ, ਪ੍ਰਸ਼ਾਸਨ ਕੋਈ ਮੁਆਵਜ਼ਾ ਵਗੈਰਾ ਦਾ ਕੋਈ
ਮੁਆਵਜ਼ਾ ਦੇਖਾਂਗੇ ਇਹ ਜੇ ਪੋਸਟਮਾਰਟਮ ਆਉਣ ਤੋਂ ਬਾਅਦ ਵੀ ਕੀ ਇਹਦਾ ਕਾਰਨ ਕੀ ਹੈਗਾ, ਬੇਸਿਕ ਇਸ਼ੂ ਕੀ ਹੈਗਾ, ਇਹ ਕਿੱਥੋਂ ਚਰ ਕੇ ਆਈਆਂ, ਪਿੱਛੋਂ ਚਰ ਕੇ ਆਈਆਂ, ਇੱਥੇ ਆ ਕੇ ਇਹਨਾਂ ਨੇ ਪਾਣੀ ਪੀਤਾ, ਉਹਦਾ ਕੀ ਕਾਰਨ ਬਣਦਾ ਹੈਗਾ। ਪੁਲਿਸ ਵੀ ਇਨਵੈਸਟੀਗੇਸ਼ਨ ਕਰੂਗੀ, ਜੋ ਹੱਲ ਨਿਕਲੂਗਾ ਉਹਦਾ, ਜੋ ਰਿਜ਼ਲਟ ਨਿਕਲੂਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕਰਾਂਗੇ।
ਜਾਂ ਕੋਈ ਡੰਗਰ ਜ਼ਹਿਰੀਲਾ ਪਾਣੀ ਪੀਣ ਕਾਰਨ ਮਰੇ ਨੇ ਕੋਈ, ਤੁਸੀਂ ਪਹੁੰਚੇ ਮੌਕੇ ਤੇ, ਕੀ ਕਾਰਨ ਪਤਾ ਲੱਗਿਆ ਕੁਛ?
ਹਾਂ, ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਛ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ 'ਚ ਲਿਆਂਦੀ ਜਾਊਗੀ।
ਅਹ ਸਰ, ਪਤਾ ਲੱਗਿਆ ਵੀ ਕਿੰਨੇ ਕੁ ਡੰਗਰ ਸੀਗੇ ਜਿਹੜੇ ਪਸ਼ੂ ਮਰੇ ਨੇ?
ਅ, ਅਠਾਰਾਂ ਕੁ ਮੈ- ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ, ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ। ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।